ਪੰਜਾਬ ਦੇ ਵਿੱਚ ਕ੍ਰਾਂਤੀ ਸ਼ਬਦ ਬੜਾ ਪ੍ਰਚਲਿਤ ਹੋ ਚੁੱਕਾ ਹੈ। ਪੰਜਾਬ ਸਰਕਾਰ ਕਿਸੇ ਵੀ ਖੇਤਰ ਦੇ ਵਿੱਚ ਕੋਈ ਕੰਮ ਕਰਨਾ ਸ਼ੁਰੂ ਕਰਦੀ ਹੈ ਤੇ ਨਾਲ ਕ੍ਰਾਂਤੀ ਸ਼ਬਦ ਪਹਿਲਾਂ ਜੁੜ ਜਾਂਦਾ ਹੈ। ਇਸੇ ਤਰ੍ਹਾਂ ਇੱਕ ਪ੍ਰੋਗਰਾਮ ਉਲੀਕਿਆ ਗਿਆ ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਦੇ ਤਹਿਤ ਅਸੀਂ ਬਲਾਕ ਪੱਧਰ ਤੋਂ ਲੈ ਕੇ ਪੰਜਾਬ ਪੱਧਰ ਤੱਕ ਅਜਿਹੇ ਖਿਡਾਰੀ ਪੈਦਾ ਕਰਨੇ ਨੇ ਜਿਹੜੇ ਫਿਰ ਓਲੰਪਿਕ ਤੱਕ ਮੱਲਾਂ ਮਾਰਿਆ ਕਰਨਗੇ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਪਿਛਲੇ ਦੋ ਸਾਲਾਂ ਤੋਂ ਹੋ ਰਹੀਆਂ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਹਾਲੇ ਤੱਕ ਇਨਾਮੀ ਰਾਸ਼ੀ ਨੂੰ ਤਰਸ ਗਏ ਨੇ ਹਜ਼ਾਰਾਂ ਖਿਡਾਰੀ। ਵਿਸਥਾਰ ਦੇ ਨਾਲ ਦੱਸਾਂਗੇ ਰਿਪੋਰਟ ਕੀ ਕਹਿੰਦੀ ਹੈ ਔਰ ਹੁਣ ਇਸ ਮਾਮਲੇ ਦੇ ਵਿੱਚ ਅਪਡੇਟ ਕੀ ਹੈ। ਇੱਕ ਪਾਸੇ ਤਾਂ ਅਸੀਂ ਜਿਹੜੇ ਹੈ ਹੱਲਾਸ਼ੇਰੀ ਦੇਣ ਦੇ ਲਈ ਖੇਡਾਂ ਨੂੰ ਲੈ ਕੇ ਦਾਅਵੇ ਕਰ ਰਹੇ ਹਾਂ ਔਰ ਦੂਸਰੇ ਪਾਸੇ ਖਿਡਾਰੀ ਆ ਜਿਹੜੇ ਉਹ ਤਰਸੇ ਪਏ ਨੇ। ਹਾਲਾਂਕਿ ਇਸ ਵਿੱਚ ਪਹਿਲਾਂ ਜਿਹੜਾ ਪੰਜਾਬ ਸਰਕਾਰ ਦੇ ਵਿੱਚ ਖੇਡ ਮੰਤਰੀ ਜਾਂ ਖੇਡ ਮਹਿਕਮਾ ਜਿਹੜਾ ਉਹ gurmeet singh meet hayer ਦੇ ਕੋਲ ਹੁੰਦਾ ਸੀ, ਬਾਅਦ ਵਿੱਚ ਮੈਂਬਰ ਪਾਰਲੀਮੈਂਟ ਬਣੇ ਨੇ ਤਾਂ ਅਸਤੀਫਾ ਦੇ ਦਿੰਦੇ ਨੇ। ਉਸ ਉਹਨਾਂ ਦੇ ਅਸਤੀਫੇ ਤੋਂ ਬਾਅਦ ਇਹ ਮਹਿਕਮਾ ਖੁਦ ਮੁੱਖ ਮੰਤਰੀ bhagwant mann ਦੇ ਕੋਲ ਆ ਗਿਆ। ਕੀ ਇਸ ਮਾਮਲੇ ਦੇ ਵਿੱਚ ਵੀ ਅਫਸਰਾਂ ਨੇ ਫੀਡਬੈਕ ਸਹੀ ਢੰਗ ਨਾਲ ਮੁੱਖ ਮੰਤਰੀ ਦੇ ਦਫ਼ਤਰ ਤੱਕ ਨਹੀਂ ਪਹੁੰਚਾਈ, ਜਾਂ ਜਿਨ੍ਹਾਂ ਕੋਲ ਇਹ ਮਹਿਕਮਾ ਹੈ ਮੁੱਖ ਮੰਤਰੀ ਕੋਲ ਇਸ ਬਾਰੇ ਜਾਂ ਖੇਡ ਮੰਤਰੀ ਕੋਲ ਕਿਉਂ ਨਹੀਂ ਫੀਡਬੈਕ ਪਹੁੰਚਾਈ ਗਈ? ਜੇ ਪਹੁੰਚਾਈ ਗਈ ਹੈ ਤਾਂ ਫਿਰ ਇਸ ਦੇ ਬਾਰੇ ਪਹਿਲ ਕਦਮੀ ਕਿਉਂ ਨਹੀਂ ਕੀਤੀ ਗਈ? ਫੰਡ ਜਾਰੀ ਕਰਨ ਦੇ ਲੈ ਨੂੰ ਲੈ ਕੇ ਇਸ ਦੇ ਬਾਰੇ ਸਵਾਲ ਵੱਡੇ ਖੜੇ ਹੋ ਰਹੇ ਨੇ। ਜੇਕਰ ਹੇਠਲੇ ਪੱਧਰ ਤੋਂ ਖਿਡਾਰੀਆਂ ਨੂੰ ਹੱਲਾਸ਼ੇਰੀ ਨਹੀਂ ਮਿਲੇਗੀ ਤਾਂ ਫਿਰ ਖਿਡਾਰੀ ਅਗਲੇਰੇ ਜਿਹੜੇ ਪ੍ਰਬੰਧਾਂ ਨੂੰ ਲੈ ਕੇ ਜਾਂ ਅਗਲੇ ਪੱਧਰ ਦੀਆਂ ਖੇਡਾਂ ਨੂੰ ਲੈ ਕੇ ਕਿਵੇਂ ਤਿਆਰੀ ਕਰਨਗੇ? ਉਹਨਾਂ ਨੂੰ ਤਾਂ ਨਿਰਾਸ਼ਾ ਹੀ ਪੱਲੇ ਪਵੇਗੀ। ਖਬਰ ਜਲੰਧਰ ਤੋਂ ਛਪੀ ਹੈ ਪੰਜਾਬੀ ਜਾਗਰਣ ਦੇ ਵਿੱਚ, ਜਤਿੰਦਰ ਪੰਮੀ ਸੀਨੀਅਰ ਰਿਪੋਰਟਰ ਨੇ, ਉਹਨਾਂ ਦੀ ਖਬਰ ਕੀ ਕਹਿ ਰਹੀ ਹੈ ਕਿ ਪੰਜਾਬ ਸਰਕਾਰ ਵੱਲੋਂ ਜਿੱਥੇ ਖੇਡਾਂ ਵਤਨ ਪੰਜਾਬ ਦੀਆਂ ਦਾ ਤੀਜਾ ਗੇੜ ਸ਼ੁਰੂ ਹੋਣ ਜਾ ਰਿਹਾ, ਉੱਥੇ ਹੀ ਪਿਛਲੇ ਸਾਲ ਦੇ ਸੂਬਾ ਪੱਧਰੀ ਮੁਕਾਬਲਿਆਂ ਦੇ ਜੇਤੂ ਵੱਡੀ ਗਿਣਤੀ ਖਿਡਾਰੀਆਂ ਨੂੰ ਹਾਲੇ ਵੀ ਆਪਣੀ ਇਨਾਮੀ ਰਾਸ਼ੀ ਦੀ ਉਡੀਕ ਕਰਨੀ ਪੈ ਰਹੀ ਹੈ। ਇੱਕੀ ਤੋਂ ਚਾਲੀ ਸਾਲ ਓਪਨ ਵਰਗ ਦੇ ਇਕਤਾਲੀ ਸੌ ਪੰਜਾਹ ਖਿਡਾਰੀ ਬਣਦੇ ਹੈ ਜਿਹੜੇ ਹਾਲੇ ਤੱਕ ਆਪਣੀ ਜੇਤੂ ਇਨਾਮੀ ਰਾਸ਼ੀ ਨੂੰ ਉਡੀਕ ਰਹੇ ਹੈ। ਹਾਲਾਂਕਿ ਜੇਤੂ ਇਨਾਮੀ ਰਾਸ਼ੀ ਵੀ ਕੋਈ ਇੰਨੀ ਜ਼ਿਆਦਾ ਨਹੀਂ ਹੈ ਕਿ ਉਹ ਸਾਰੀ ਉਮਰ ਦੇ ਲਈ ਆਪਦੇ ਖੇਡਾਂ ਦੇ ਵਿੱਚ ਆਪਣੀ ਰੁਚੀ ਹੋਰ ਦਿਖਾਈ ਰੱਖਣ, ਵਧਾਈ ਰੱਖਣ। ਇਸ ਮਾਮਲੇ ਨੂੰ ਲੈ ਕੇ ਹੁਣ ਆਪਣੀ ਇਨਾਮੀ ਰਾਸ਼ੀ ਦੀ ਉਡੀਕ ਕਰ ਰਹੇ ਨੇ। ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਸੂਬੇ ਅੰਦਰ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਵੀਹ ਸੌ ਬਾਈ ਚ ਪਹਿਲੀ ਵਾਰ ਖੇਡਾਂ ਵਤਨ ਪੰਜਾਬ ਦੀਆਂ ਆਰੰਭ ਕੀਤੀਆਂ ਗਈਆਂ ਸਨ। ਉਹਨਾਂ ਖੇਡਾਂ ਖੇਡ ਮੁਕਾਬਲਿਆਂ 'ਚ ਵੱਖ-ਵੱਖ ਉਮਰ ਵਰਗ ਦੇ ਖਿਡਾਰੀਆਂ ਵਿੱਚ ਪੱਚੀ ਖੇਡਾਂ ਦੇ ਮੁਕਾਬਲੇ ਕਰਵਾਏ ਗਏ ਸਨ। ਪਹਿਲੇ ਗੇੜ ਦੀਆਂ ਖੇਡਾਂ ਦੇ ਵਿੱਚ ਬਲਾਕ ਪੱਧਰ ਤੇ ਜ਼ਿਲ੍ਹਾ ਪੱਧਰ ਤੇ ਜੇਤੂ ਰਹਿਣ ਵਾਲੇ ਖਿਡਾਰੀਆਂ ਦਾ ਸੂਬਾ ਪੱਧਰੀ ਮੁਕਾਬਲੇ ਕਰਵਾਏ ਗਏ ਸਨ। ਇਹਨਾਂ ਮੁਕਾਬਲਿਆਂ ਵਿੱਚ ਪਚਾਸੀ ਸੌ ਖਿਡਾਰੀਆਂ ਨੇ ਜਿੱਤਾਂ ਦਰਜ ਕੀਤੀਆਂ ਸਨ। ਵੀਹ ਸੌ ਤੇਈ ਚ ਕਰਵਾਈਆਂ ਗਈਆਂ ਖੇਡਾਂ ਵਤਨ ਪੰਜਾਬ ਦੀਆਂ ਦੇ ਦੂਜੇ ਗੇੜ ਦੌਰਾਨ ਖੇਡਾਂ ਦੀ ਗਿਣਤੀ ਪੱਚੀ ਤੋਂ ਪੈਂਤੀ ਕਰ ਦਿੱਤੀ ਗਈ। ਸਰਕਾਰ ਨੂੰ ਲੱਗਿਆ ਕਿ ਕਿਉਂ ਨਾ ਅਸੀਂ ਆਪਣੀਆਂ ਹੋਰ ਖੇਡਾਂ ਨੂੰ ਸ਼ਾਮਲ ਕਰ ਲਈਏ, ਜਿਸ ਦੇ ਨਾਲ ਸਾਡੀਆਂ ਵਿਰਾਸਤੀ ਖੇਡਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਛੋਟੇ ਹੁੰਦਿਆਂ ਤੋਂ ਬਚਪਨ ਦੇ ਨਾਲ ਜੁੜੀਆਂ ਖੇਡਾਂ ਹੁੰਦੀਆਂ ਨੇ, ਚਾਹੇ ਉਹ ਪੰਜਾਬ ਦੇ ਵਿੱਚ ਜਿੰਨੇ ਬੈਠਦੇ ਕੈਬਨਿਟ ਮੰਤਰੀ ਨੇ ਜਾਂ ਖੁਦ ਮੁੱਖ ਮੰਤਰੀ bhagwant mann ਕਿਉਂ ਨਾ ਹੋਣ, ਉਹ ਵੀ ਉਹਨਾਂ ਖੇਡਾਂ ਨੂੰ ਖੇਡ ਕੇ ਵੱਡੇ ਹੋਏ ਹੋਣਗੇ। ਇਸੇ ਕਰਕੇ ਉਹਨਾਂ ਨੇ ਸਰਕਾਰ ਨੇ ਫੈਸਲਾ ਕੀਤਾ ਕਿ ਹੋਰ ਖੇਡਾਂ ਇਸ ਦੇ ਵਿੱਚ ਐਡ ਕਰ ਦਿੱਤੀਆਂ ਜਾਣ। ਪੱਚੀ ਤੋਂ ਖੇਡਾਂ ਤਾਂ ਪੈਂਤੀ ਹੋ ਗਈਆਂ, ਖਿਡਾਰੀਆਂ ਦੀ ਗਿਣਤੀ ਵੀ ਸੁਭਾਵਿਕ ਸੀ, ਹਿੱਸਾ ਲੈਣ ਵਾਲਿਆਂ ਦੀ ਵਧਣੀ ਸੀ ਔਰ ਜੇਤੂ ਖਿਡਾਰੀਆਂ ਦੀ ਗਿਣਤੀ ਵੀ ਵਧਣੀ ਸੀ, ਪਰ ਇਕਤਾਲੀ ਸੌ ਪੰਜਾਹ ਖਿਡਾਰੀ ਅਜਿਹੇ ਨੇ ਜਿਨ੍ਹਾਂ ਨੂੰ ਹਾਲੇ ਤੱਕ ਇਨਾਮੀ ਰਾਸ਼ੀ ਨਹੀਂ ਦਿੱਤੀ ਗਈ। ਹੁਣ ਸੂਬਾ ਪੱਧਰ ਤੇ ਜੇਤੂ ਰਹਿਣ ਵਾਲੇ ਖਿਡਾਰੀਆਂ ਦੀ ਗਿਣਤੀ ਵੱਧ ਕੇ ਬਾਰਾਂ ਹਜ਼ਾਰ ਛੇ ਸੌ ਪੰਜਾਹ ਹੋ ਜਾਂਦੀ ਹੈ, ਜਿਹੜੀ ਉਹਨਾਂ ਵਿੱਚੋਂ ਪਚਾਸੀ ਸੌ ਨੂੰ ਇਨਾਮੀ ਰਾਸ਼ੀ ਮਿਲੀ ਹੈ। ਬਾਕੀ ਇਕਤਾਲੀ ਸੌ ਪੰਜਾਹ ਖਿਡਾਰੀ ਜੋ ਕਿ ਇੱਕੀ ਤੋਂ ਚਾਲੀ ਸਾਲ ਉਮਰ ਵਰਗ ਦੇ ਨੇ, ਉਹਨਾਂ ਨੂੰ ਹਾਲੇ ਤੱਕ ਇਨਾਮੀ ਰਾਸ਼ੀ ਨਹੀਂ ਮਿਲੀ। ਹੁਣ ਜਿਹੜੇ ਖਿਡਾਰੀ ਇਕਤਾਲੀ ਸੌ ਪੰਜਾਹ ਜਿਨ੍ਹਾਂ ਨੂੰ ਇਨਾਮੀ ਰਾਸ਼ੀ ਨਹੀਂ ਮਿਲੀ, ਉਹਨਾਂ ਵਿੱਚ ਨਿਰਾਸ਼ਾ ਪਾਈ ਜਾ ਰਹੀ ਹੈ। ਉਹਨਾਂ ਖਿਡਾਰੀਆਂ ਦਾ ਕੀ ਕਹਿਣਾ ਹੈ? ਉਹਨਾਂ ਖਿਡਾਰੀਆਂ ਦਾ ਇਹੀ ਕਹਿਣਾ ਹੈ ਕਿ ਜੇਕਰ ਸਮੇਂ ਸਿਰ ਦੇ ਉੱਤੇ ਇਨਾਮੀ ਰਾਸ਼ੀ ਨਹੀਂ ਦਿੱਤੀ ਜਾਵੇਗੀ ਤੇ ਅਸੀਂ ਅਗਲੇ ਪੱਧਰ ਦੀਆਂ ਖੇਡਾਂ ਵਾਸਤੇ ਤਿਆਰੀ ਕਦੋਂ ਕਰਾਂਗੇ, ਕਿਵੇਂ ਕਰਾਂਗੇ? ਕਿਉਂਕਿ ਜਦੋਂ ਬਲਾਕ ਪੱਧਰ ਤੇ ਜ਼ਿਲ੍ਹਾ ਪੱਧਰ ਦੀਆਂ ਖੇਡਾਂ ਕੋਈ ਖੇਡ ਲੈਂਦਾ ਜਾਂ ਸੂਬਾ ਪੱਧਰ ਦੇ ਉੱਤੇ ਵੀ ਖੇਡਾਂ ਖੇਡ ਲਈਆਂ ਜਾਂਦੀਆਂ ਨੇ, ਜਿੱਤ ਲਿਆ ਜਾਂਦਾ, ਫਿਰ ਕੌਮੀ ਤੇ ਕੌਮਾਂਤਰੀ ਖੇਡਾਂ ਦੀ ਤਿਆਰੀ ਦੇ ਲਈ ਵੀ ਤਾਂ ਕੋਈ ਨਾ ਕੋਈ ਤਿਆਰੀ ਦੀ ਜ਼ਰੂਰਤ ਹੁੰਦੀ ਹੈ, ਉਸ ਦੇ ਲਈ ਮਦਦ ਦੀ ਲੋੜ ਹੁੰਦੀ ਹੈ। ਆਮ ਤੌਰ ਦੇ ਉੱਤੇ ਦੇਖਿਆ ਜਾਂਦਾ ਹੈ ਕਿ ਜਿੰਨੇ ਨਾਮੀ ਖਿਡਾਰੀ ਨੇ ਉਹ ਆਮ ਪਰਿਵਾਰਾਂ ਦੇ ਵਿੱਚੋਂ ਮਿਹਨਤ ਦੇ ਨਾਲ ਅੱਗੇ ਜਾਣਾ ਚਾਹੁੰਦੇ ਨੇ, ਪਰ ਜੇਕਰ ਉਹਨਾਂ ਨੂੰ ਰਸਤੇ ਦੇ ਵਿੱਚ ਪ੍ਰਸ਼ਾਸਨਿਕ ਤੇ ਸਰਕਾਰੀ ਮਦਦ ਨਹੀਂ ਮਿਲੇਗੀ ਤਾਂ ਫਿਰ ਉਹ ਕਈ ਖੇਡ ਮੁਕਾਬਲਿਆਂ ਤੋਂ ਵਾਂਝੇ ਰਹਿ ਜਾਂਦੇ ਆ। ਕਈਆਂ ਕੋਲ ਤਾਂ ਇੱਕ ਦੇਸ਼ ਤੋਂ ਦੂਜੇ ਦੇਸ਼ ਤੱਕ ਟਰੈਵਲ ਟਰੈਵਲ ਕਰਨ ਦੇ ਲਈ ਵੀ, ਯਾਤਰਾ ਕਰਨ ਦੇ ਲਈ ਕਿਰਾਇਆ ਤੱਕ ਨਹੀਂ ਹੁੰਦਾ। ਇਨਾਮ ਦੀ ਰਾਸ਼ੀ ਨਾਲ ਖਿਡਾਰੀਆਂ ਨੂੰ ਸਨਮਾਨ ਦਿੱਤਾ ਜਾਣਾ ਚਾਹੀਦਾ, ਉੱਥੇ ਹੀ ਉਸ ਨੂੰ ਆਪਣੀ ਖੇਡ ਨੂੰ ਅੱਗੇ ਵਧਾਉਣ ਲਈ ਉਤਸ਼ਾਹ ਮਿਲਦਾ ਹੈ। ਉਧਰ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਵੀਹ ਸੌ ਬਾਈ ਦੀਆਂ ਖੇਡਾਂ ਦੌਰਾਨ ਲਗਭਗ ਸਾਢੇ ਤਿੰਨ ਲੱਖ ਖਿਡਾਰੀਆਂ ਨੇ ਹਿੱਸਾ ਲਿਆ ਸੀ, ਜਿਨ੍ਹਾਂ ਵਿੱਚੋਂ ਸੂਬਾ ਪੱਧਰ ਤੇ ਪਚਾਸੀ ਸੌ ਖਿਡਾਰੀ ਜੇਤੂ ਰਹੇ ਸਨ। ਉਹਨਾਂ ਨੇ ਕਰੀਬ ਛੇ ਇਸ਼ਾਰੀਆ ਪਚਾਸੀ ਕਰੋੜ ਰੁਪਏ ਦੇ ਨਗਦ ਇਨਾਮ ਹੈ ਜਿਹੜੇ ਉਹ ਦਿੱਤੇ ਵੀ ਨੇ। ਇਸੇ ਤਰ੍ਹਾਂ ਵੀਹ ਸੌ ਤੇਈ ਦੌਰਾਨ ਸਾਢੇ ਚਾਰ ਲੱਖ ਖਿਡਾਰੀਆਂ ਨੇ ਹਿੱਸਾ ਲਿਆ, ਜਿਨ੍ਹਾਂ ਵਿੱਚੋਂ ਬਾਰਾਂ ਹਜ਼ਾਰ ਛੇ ਸੌ ਖਿਡਾਰੀ ਜੇਤੂ ਰਹੇ, ਜਿਨ੍ਹਾਂ ਲਈ ਅੱਠ ਇਸ਼ਾਰੀਆ ਤੀਹ ਕਰੋੜ ਰੁਪਏ ਦੀ ਇਨਾਮੀ ਰਾਸ਼ੀ ਰੱਖੀ ਗਈ ਸੀ। ਚੋਣਾਂ ਤੇ ਕੌਮੀ ਤੇ ਕੌਮਾਂਤਰੀ ਖੇਡ ਮੁਕਾਬਲਿਆਂ ਕਾਰਨ ਦੇਰੀ ਹੋਈ ਹੈ। ਖੇਡ ਵਿਭਾਗ ਦੇ ਕਾਰਜਕਾਰੀ ਡਿਪਟੀ ਡਾਇਰੈਕਟਰ ਪਰਮਿੰਦਰ ਸਿੰਘ ਦਾ ਕਹਿਣਾ ਹੈ ਕਿ ਪਿਛਲੇ ਸਾਲ ਕੁੱਲ ਬਾਰਾਂ ਹਜ਼ਾਰ ਛੇ ਸੌ ਪੰਜਾਹ ਖਿਡਾਰੀ ਸੂਬਾ ਪੱਧਰ ਤੇ ਜੇਤੂ ਰਹੇ ਸਨ, ਜਿਨ੍ਹਾਂ ਵਿੱਚੋਂ ਅਸੀਂ ਪਚਾਸੀ ਸੌ ਖਿਡਾਰੀਆਂ ਨੂੰ ਉਹਨਾਂ ਦੇ ਖਾਤਿਆਂ ਦੇ ਵਿੱਚ ਛੇ ਕਰੋੜ ਰੁਪਏ ਦੀ ਇਨਾਮੀ ਰਾਸ਼ੀ ਪਾ ਚੁੱਕੇ ਹਾਂ। ਬਾਕੀ ਰਹਿੰਦੇ ਇਕਤਾਲੀ ਸੌ ਪੰਜਾਹ ਖਿਡਾਰੀਆਂ ਦੇ ਖਾਤੇ 'ਚ ਵੀ ਅਗਲੇ ਹਫ਼ਤੇ ਤੱਕ ਇਨਾਮੀ ਰਾਸ਼ੀ ਪਾ ਦਿੱਤੀ ਜਾਵੇਗੀ। ਹੁਣ ਜਦੋਂ ਇਹ ਖਬਰਾਂ ਨਸ਼ਰ ਹੋਣ ਲੱਗੀਆਂ ਨੇ ਤੇ ਕਿਹਾ ਜਾ ਰਿਹਾ ਕਿ ਅਗਲੇ ਹਫ਼ਤੇ ਤੱਕ ਰਾਸ਼ੀ ਪਾ ਦਿੱਤੀ ਜਾਣੀ ਹੈ, ਜਿਹੜੇ ਇਕਤਾਲੀ ਸੌ ਪੰਜਾਹ ਖਿਡਾਰੀ ਹਜੇ ਵੀ ਉਡੀਕ ਰਹੇ ਨੇ। ਪਰਮਿੰਦਰ ਸਿੰਘ ਨੇ ਦੱਸਿਆ ਕਿ ਵੀਹ ਸੌ ਤੇਈ ਦੌਰਾਨ ਖੇਡਾਂ ਦੀ ਗਿਣਤੀ ਵਧਣ ਨਾਲ ਜੇਤੂ ਖਿਡਾਰੀਆਂ ਦੀ ਗਿਣਤੀ 'ਚ ਵੀ ਵਾਧਾ ਹੋ ਗਿਆ ਸੀ। ਇਸ ਲਈ ਉਹਨਾਂ ਦਾ ਡੇਟਾ ਤਿਆਰ ਕਰਨ ਤੇ ਖਿਡਾਰੀਆਂ ਦੀ ਗਲਤ ਜਾਣਕਾਰੀ ਵਾਰ-ਵਾਰ ਠੀਕ ਕਰਨ 'ਚ ਸਮਾਂ ਕਾਫੀ ਲੱਗ ਗਿਆ। ਇਹ ਹੁਣ ਇਸ ਪਿੱਛੇ ਤੱਥ ਦੱਸਿਆ ਗਿਆ, ਦਲੀਲ ਦਿੱਤੀ ਗਈ ਹੈ। ਇਸ ਦੇ ਨਾਲ ਹੀ ਲੋਕ ਸਭਾ ਚੋਣਾਂ ਦੇ ਜ਼ਾਬਤੇ ਕਰਕੇ ਤੇ ਪਹਿਲੀ ਕੌਮੀ ਖੇਡ ਮੁਕਾਬਲਿਆਂ 'ਚ ਪੰਜਾਬ ਦੇ ਜੇਤੂ ਰਹਿਣ ਤੇ ਓਲੰਪਿਕ ਖਿਡਾਰੀਆਂ ਨੂੰ ਇਨਾਮੀ ਰਾਸ਼ੀ ਦੇਣ ਕਰਕੇ ਉਕਤ ਖਿਡਾਰੀਆਂ ਨੂੰ ਇਨਾਮੀ ਦੇ ਰਾਸ਼ੀ ਦੇਣ ਦੇ ਵਿੱਚ ਦੇਰੀ ਹੋ ਰਹੀ ਹੈ। ਹੁਣ ਇਹ ਇਸ ਨੂੰ ਬਹਾਨਾ ਸਮਝਿਆ ਜਾਵੇ ਜਾਂ ਇੱਕ ਵਾਕਈ ਫੈਕਟ ਸਮਝਿਆ ਜਾਵੇ ਕਿ ਦੇਰੀ ਕਿਉਂ ਹੋਈ ਹੈ। ਇਸ ਤੋਂ ਇਲਾਵਾ ਖਜ਼ਾਨਾ ਦਫ਼ਤਰ ਦੇ ਨਿਯਮਾਂ 'ਚ ਤਬਦੀਲੀ ਕਾਰਨ ਡਾਟਾ ਦੁਬਾਰਾ ਤਿਆਰ ਕਰਕੇ ਭੇਜਣਾ ਪਿਆ। ਉਹਨਾਂ ਕਿਹਾ ਕਿ ਰੁਝੇਵਿਆਂ ਦੇ ਬਾਵਜੂਦ ਵਿਭਾਗ ਵੱਲੋਂ ਉਕਤ ਖਿਡਾਰੀਆਂ ਦੀ ਇਨਾਮੀ ਰਾਸ਼ੀ ਦਾ ਡਾਟਾ ਤਿਆਰ ਕਰਕੇ ਖਜ਼ਾਨੇ 'ਚ ਭੇਜਿਆ ਜਾ ਚੁੱਕਾ ਹੈ। ਇਨਾਮੀ ਰਾਸ਼ੀ ਜਲਦ ਪਾਉਣ ਲਈ ਆਦੇਸ਼ ਦਿੱਤੇ ਜਾਣਗੇ। ਇਸ ਸੰਬੰਧੀ ਖੇਡ ਵਿਭਾਗ ਦੇ ਪ੍ਰਮੁੱਖ ਸਕੱਤਰ ਸਰਬਜੀਤ ਸਿੰਘ ਨਾਲ ਜਦੋਂ ਸੰਪਰਕ ਹੁੰਦਾ ਹੈ ਤਾਂ ਉਦੋਂ ਉਹਨਾਂ ਨੇ ਵੀ ਆਖਿਆ ਕਿ ਇਨਾਮੀ ਰਾਸ਼ੀ ਖਿਡਾਰੀਆਂ ਦੇ ਖਾਤਿਆਂ 'ਚ ਪਾ ਦਿੱਤੀ ਗਈ ਸੀ। ਕੁਝ ਖਿਡਾਰੀਆਂ ਨੂੰ ਰਾਸ਼ੀ ਨਾ ਮਿਲਣ ਦਾ ਮਾਮਲਾ ਉਹਨਾਂ ਦੇ ਧਿਆਨ ਵਿੱਚ ਨਹੀਂ ਸੀ। ਉਹ ਵਿਭਾਗ ਦੇ ਅਧਿਕਾਰੀਆਂ ਨੂੰ ਆਦੇਸ਼ ਦੇ ਕੇ ਜਲਦ ਤੋਂ ਜਲਦ ਇਨਾਮੀ ਰਾਸ਼ੀ ਬਚੇ ਖਿਡਾਰੀਆਂ ਦੇ ਪੁੱਜਣ ਤੱਕ ਪਹੁੰਚਦੀ ਕਰਨਗੇ ਤਾਂ ਕਿ ਉਹਨਾਂ ਨੂੰ ਵੀ ਹੱਲਾਸ਼ੇਰੀ ਮਿਲੇ ਔਰ ਅਗਲੀਆਂ ਖੇਡਾਂ ਦੇ ਲਈ ਉਹ ਵੀ ਤਿਆਰੀ ਕਰ ਸਕਣ। ਪਰ ਹੈਰਾਨੀ ਦੀ ਗੱਲ ਹੈ ਕਿ ਖਿਡਾਰੀਆਂ ਦੀ ਗਿਣਤੀ ਜੇਕਰ ਵਧੀ ਹੈ, ਖੇਡਾਂ ਦੀ ਗਿਣਤੀ ਜੇਕਰ ਵਧਾਈ ਗਈ ਹੈ, ਇਸ ਦੇ ਪਿੱਛੇ ਇਹ ਦਲੀਲ ਜਾਂ ਇਹ ਸ਼ੋਭਾ ਨਹੀਂ ਦਿੰਦੀ ਕਿ ਖਿਡਾਰੀਆਂ ਦੀ ਗਿਣਤੀ ਵੱਧ ਗਈ ਸੀ ਜਾਂ ਓਲੰਪਿਕ ਦੇ ਖਿਡਾਰੀਆਂ ਨੂੰ ਸਨਮਾਨਿਤ ਕਰਨਾ ਸੀ ਜਾਂ ਚੋਣਾਂ ਦਾ ਸਮਾਂ ਆ ਗਿਆ। ਇਹ ਸਾਰੀਆਂ ਗੱਲਾਂ ਨੂੰ ਰਲਗੱਡ ਕਰਕੇ ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਕਿ ਜਿਵੇਂ ਸਾਰਾ ਕਸੂਰ ਹੀ ਇਹ ਸਾਰੇ ਰੁਝੇਵੇਂ ਦਾ ਹੁੰਦਾ ਹੈ ਔਰ ਉਹਨਾਂ ਖਿਡਾਰੀਆਂ ਨੂੰ ਜੇਕਰ ਸਮੇਂ-ਸਮੇਂ ਸਿਰ ਤੇ ਰਾਸ਼ੀ ਨਹੀਂ ਦਿੱਤੀ ਗਈ ਤਾਂ ਉਸ ਦੀ ਵਜ੍ਹਾ ਕੀ ਇਹੀ ਮੰਨੀ ਜਾਵੇ ਜਾਂ ਫਿਰ ਅਣਗਹਿਲੀ ਬਹੁਤ ਵੱਡੀ ਹੈ ਜਿਹੜੀ ਉਹ ਸੰਬੰਧਿਤ ਅਧਿਕਾਰੀਆਂ ਦੀ ਮੰਨੀ ਜਾਵੇ। ਇਹ ਇੱਕ ਵੱਡਾ ਸਵਾਲ ਹੈ ਤੇ ਇਸ ਦੀ ਜਵਾਬ ਤਲਬੀ ਸਮੇਂ ਸਿਰ ਤੇ ਹੁੰਦੀ ਰਹਿਣੀ ਚਾਹੀਦੀ ਹੈ ਤਾਂ ਕਿ ਜਿਹੜੇ ਖਿਡਾਰੀ ਹੈ, ਜੇਕਰ ਅੱਧੇ ਖਿਡਾਰੀਆਂ ਨੂੰ ਜਾਂ ਅੱਧੇ ਤੋਂ ਵੱਧ ਖਿਡਾਰੀਆਂ ਨੂੰ ਇਨਾਮੀ ਰਾਸ਼ੀ ਦਿੱਤੀ ਜਾ ਚੁੱਕੀ ਸੀ ਤਾਂ ਫਿਰ ਇੰਨੇ ਖਿਡਾਰੀ ਹੈ ਜਿਹੜੇ ਉਹ ਕਿਉਂ ਰਹਿ ਗਏ ਇਕਤਾਲੀ ਸੌ ਪੰਜਾਹ ਖਿਡਾਰੀ, ਔਰ ਉਹਨਾਂ ਦਾ ਮਨੋਬਲ ਵੀ ਡਿੱਗਦਾ ਹੈ ਔਰ ਅਗਲੀਆਂ ਖੇਡਾਂ ਦੀ ਤਿਆਰੀ ਕਰਨ ਦੇ ਲਈ ਵੀ ਉਸ ਤਰ੍ਹਾਂ ਫਿਰ ਰੁਚੀ ਹੈ ਜਿਹੜੀ ਨਹੀਂ ਦਿਖਾ ਸਕਦੇ, ਖਾਸ ਕਰਕੇ ਉਹ ਖਿਡਾਰੀ ਜਿਨ੍ਹਾਂ ਦੇ ਕੋਲ ਆਰਥਿਕ ਤੌਰ ਦੇ ਉੱਤੇ ਪ੍ਰਬੰਧ ਨਹੀਂ ਹੈ ਮਜ਼ਬੂਤ ਤਰੀਕੇ ਨਾਲ, ਜਿਨ੍ਹਾਂ ਖਿਡਾਰੀਆਂ ਦੇ ਘਰ ਦੇ ਹਾਲਾਤ ਠੀਕ ਨੇ, ਸਰਦੇ ਨੇ, ਪੁੱਜਦੇ ਨੇ, ਉਹ ਖਿਡਾਰੀ ਤਾਂ ਇਹ ਇਨਾਮੀ ਰਾਸ਼ੀ ਤੋਂ ਬਿਨਾਂ ਵੀ ਅੱਗੇ ਵੱਧ ਜਾਂਦੇ ਨੇ ਕਈ ਵਾਰਾਂ, ਤੇ ਜਿਨ੍ਹਾਂ ਦੇ ਉਸ ਇਨਾਮੀ ਰਾਸ਼ੀ ਦੇ ਕਰਕੇ ਹੀ ਅੱਗੇ ਵਧਣ ਦਾ ਹੌਸਲਾ ਕਰਨਾ ਹੁੰਦਾ, ਫਿਰ ਉਹ ਕਿੱਥੇ ਜਾਣਗੇ, ਕਿਵੇਂ ਆਪਣੀ ਪ੍ਰੈਕਟਿਸ ਦੇ ਉੱਤੇ ਧਿਆਨ ਦੇ ਪਾਉਣਗੇ, ਇਹ ਉਹਨਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ। ਅੱਗੇ ਤੋਂ ਇਸ ਤਰ੍ਹਾਂ ਦੀ ਜਿਹੜੀ ਹੈ ਇਨਾਮੀ ਰਾਸ਼ੀ ਉਡੀਕਣ ਦੇ ਲਈ ਮਜਬੂਰ ਖਿਡਾਰੀ ਨਾ ਹੋਣ ਤੇ ਇਸ ਤਰ੍ਹਾਂ ਦੀ ਨੀਤੀ ਹੋਣੀ ਚਾਹੀਦੀ ਹੈ ਕਿ ਇੱਕ ਸਮਾਂ ਸੀਮਾ ਤੈਅ ਕਰ ਲਈ ਜਾਣੀ ਚਾਹੀਦੀ ਹੈ ਕਿ ਚਾਹੇ ਜਿੰਨੇ ਮਰਜ਼ੀ ਰੁਝੇਵੇਂ ਹੋਣ, ਘੱਟੋ ਘੱਟ ਸਮੇਂ ਸਿਰ ਤੇ ਇਹਨਾਂ ਖਿਡਾਰੀਆਂ ਦੇ ਖਾਤਿਆਂ ਵਿੱਚ ਇਨਾਮੀ ਰਾਸ਼ੀ ਜ਼ਰੂਰ ਪਾ ਦਿੱਤੀ ਜਾਵੇ। ਫਿਲਹਾਲ ਇਸ ਜਾਣਕਾਰੀ 'ਚ ਇੰਨਾ ਹੀ। ਤੁਸੀਂ ਬਣੇ ਰਹੋ A B C Punjab ਦੇ ਨਾਲ।